ਰਾਜੀਵਰ ਨੂੰ ਘਰੇ ਲੈ ਕੇ ਆਏ ਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਸੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ ਬਾਪ ਦੀ ਐਜੂਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ ਕੋਸ਼ ਬੋਲੇਗਾ ਆਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਔਰ ਇਹ ਤਾਂ ਉਮਰ ਕਰਦਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਾਨਤ ਕੌਰ ਹਾਂ ਮੈਂ ਰਾਜਵੀ ਜਵੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮਿਰਥੋਂ ਦੂਰ ਨਹੀਂ ਹੋਣਾ ਬੀ ਉਹ ਮਿਰਥੋਂ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ